ਉਹ ਸਾਰੇ ਮੁਕੱਦਮੇ, ਸਾਰੀਆਂ ਚਾਰਜ ਸ਼ੀਟਾਂ, ਸਾਰਾ ਕੁਝ ਜਿਹੜਾ ਗਲਤ ਵਾਪਸ ਹੋਣਾ ਚਾਹੀਦਾ। ਆ ਬਾਗਾਂ ਦੀਆਂ ਵਾਰੀਆਂ ਵੀ ਕੱਟਣ ਦਿੱਤੀਆਂ। ਆ ਉਤਲਾ ਹੈਡਿੰਗ ਪੜ੍ਹੋ ਤੁਸੀਂ। ਉੱਦਾਂ ਕਹਿੰਦੇ ਆ ਕਿ ਅਸੀਂ ਪੰਜਾਬ ਵਿੱਚ ਡਾਈਵਰਸਿਫਿਕੇਸ਼ਨ ਕਰਨੀ ਆ, ਫਸਲਾਂ ਦੀ ਵਿਭਿੰਨਤਾ ਲਿਆਉਣੀ ਆ, ਝੋਨਾ ਘਟਾਉਣਾ, ਤੇ ਬਾਗ ਇੱਕ ਇਸ ਤਰ੍ਹਾਂ ਦਾ ਸਰੋਤ ਹੈ ਜਿੱਥੇ ਅਸੀਂ ਪਾਣੀ ਘਟਾ ਸਕਦੇ। ਬਾਗਾਂ ਦੀ ਵਾਰੀ ਕੱਟ ਦਿੱਤੀ ਭਗਵੰਤ ਮਾਨ ਦੀ ਸਰਕਾਰ ਨੇ। ਇਹ ਕਹਿੰਦੇ ਟੇਲ ਐਂਡਾਂ ਤੇ ਪਾਣੀ ਜਾਣਾ, ਬਾਗ ਕਿੱਥੇ ਨੇ? ਬਾਗ ਅਬੋਹਰ ਫਾਜ਼ਿਲਕਾ ਦੇ ਵਿੱਚ ਨੇ। ਬਾਗਾਂ ਦੀ ਵਾਰੀਆਂ ਕੱਟਣ ਦਾ ਦੇ ਦਿੱਤਾ। ਔਰ ਜਦੋਂ ਇਹਨਾਂ ਸਾਰਿਆਂ ਨੇ ਵਿਰੋਧ ਕੀਤਾ, ਨਹਿਰੀ ਪਟਵਾਰੀਆਂ ਨੇ, ਉਹਨਾਂ ਤੇ ਤਸ਼ੱਦਦ ਤੇ ਜ਼ੁਲਮ ਢਾਇਆ ਜਾ ਰਿਹਾ। ਔਰ ਇੱਕ ਮੈਂ ਕਹਿਣਾ ਚਾਹੁੰਦਾ ਕਿ ਨਾਰਮਲ ਕੋਰਸ ਵਿੱਚ ਅਗਰ 10 ਏਕੜ ਦਾ ਕੋਈ ਮੋਗਾ ਪਾਣੀ ਖੋਲ੍ਹਿਆ ਜਾਂਦਾ, ਆਪਾਂ ਸਭ ਨੂੰ ਪਤਾ ਵਾ ਕਿ ਵੱਧ ਤੋਂ ਵੱਧ 1 ਜਾਂ 2 ਏਕੜ ਤੱਕ ਪਾਣੀ ਪਹੁੰਚਦਾ। ਲੇਕਿਨ ਇਹ ਕਹਿਣਾ ਚਾਹੁੰਦੇ ਸਰਕਾਰ ਕਿ 10 ਏਕੜ ਦਾ ਪਾਣੀ ਖੋਲ੍ਹਿਆ, 10 ਦਾ 10 ਏਕੜ ਇਰੀਗੇਟ ਹੋ ਗਿਆ। ਇਹ ਜਿਹੜਾ ਮਸਲਾ ਹੈ, ਜਿਹੜਾ ਜਲ ਸਰੋਤ ਮੰਤਰੀ ਹੈ ਔਰ ਭਗਵੰਤ ਮਾਨ ਚੀਫ ਮਿਨਿਸਟਰ ਹਨ, ਉਹ ਦੋ ਗੱਲਾਂ ਦਾ ਜਵਾਬ ਦੇਣ ਕਿ ਆ ਜਿਹੜਾ ਮਾਮਲਾ ਹੈ ਨਹਿਰੀ ਪਾਣੀ ਦਾ, ਇਸ ਦਾ 326 ਕਰੋੜ ਰੁਪਏ ਦਾ ਵਸੂਲੀ ਦੇ ਹੁਕਮ ਕਿਉਂ ਕੀਤੇ ਨੇ? ਔਰ ਦੂਸਰਾ, ਇੱਕ ਮਿੰਟ ਜੀ, ਕਿ ਆ ਜਿਹੜਾ ਨਹਿਰੀ ਪਾਣੀ ਤੁਸੀਂ ਜਿਹੜਾ ਨਹਿਰੀ ਪਟਵਾਰੀਆਂ ਤੋਂ ਧੱਕੇ ਨਾਲ ਕੁਹਾ ਰਹੇ ਹੋ ਔਰ 6 ਲੱਖ ਰਕਬਾ ਅਨਕਮਾਂਡ ਕਮਾਂਡ ਏਰੀਆ ਚੋਂ ਕੱਢ ਦਿੱਤਾ, ਕੀ ਇਸ ਤਰ੍ਹਾਂ ਪੰਜਾਬ ਦਾ ਕੇਸ ਕਮਜ਼ੋਰ ਨਹੀਂ ਹੋਏਗਾ ਸੁਪਰੀਮ ਕੋਰਟ 'ਚ? ਕੱਲ੍ਹ ਨੂੰ ਹਰਿਆਣਾ ਤੇ ਦਿੱਲੀ ਦੀ ਸਰਕਾਰ ਕਹੇਗੀ ਕਿ ਪੰਜਾਬ ਦੇ ਕੋਲ ਤਾਂ ਪਾਣੀ ਬਹੁਤ ਜ਼ਿਆਦਾ ਵਾ ਜੀ, ਇਹਨਾਂ ਨੇ ਤਾਂ ਏਰੀਆ ਅਨਕਮਾਂਡ ਕਰਤਾ, ਇਹਨਾਂ ਕੋਲ ਤਾਂ 100% ਨਹਿਰੀ ਪਾਣੀ ਹੈ। ਇਸ ਕਰਕੇ ਇਹ ਦੋਨਾਂ ਮਸਲਿਆਂ ਦੇ ਉੱਤੇ ਕੇਜਰੀਵਾਲ ਔਰ ਸੰਦੀਪ ਪਾਠਕ, ਰਾਘਵ ਚੱਢਾ ਔਰ ਭਗਵੰਤ ਮਾਨ ਆਪਣਾ ਪੱਖ ਸਾਫ਼ ਕਰਨ। ਨਹੀਂ ਤਾਂ ਮੈਂ ਬੇਨਤੀ ਕਰੂੰਗਾ ਕਿ ਪਟਵਾਰ ਯੂਨੀਅਨ ਸਮੇਤ ਪੰਜਾਬ ਦੇ ਕਿਸਾਨ, ਕਿਉਂਕਿ ਮੈਂ ਖੇਤ ਮਜ਼ਦੂਰ ਔਰ ਕਿਸਾਨ ਵਿੰਗ ਦਾ ਪ੍ਰਧਾਨ ਹਾਂ, ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਸ ਸਰਕਾਰ ਨੂੰ ਇਸ ਮੁੱਦੇ ਤੇ ਅਸੀਂ ਪ੍ਰੋਟੈਸਟ ਕਰਾਂਗੇ। ਲੋੜ ਪਈ ਚੱਲਦੀ ਇਲੈਕਸ਼ਨ ਵਿੱਚ ਇਹਨਾਂ ਦਾ ਪ੍ਰੋਟੈਸਟ ਕਰਾਂਗੇ। ਮੈਂ ਕਿਸਾਨ ਜਥੇਬੰਦੀਆਂ ਨੂੰ ਕਹੂੰਗਾ ਕਿ ਤੁਸੀਂ ਇਸ ਨੁਕਤੇ ਨੂੰ ਆਪਣੇ ਏਜੰਡੇ ਤੇ ਲੈ ਕੇ ਆਓ ਔਰ ਇਹਨਾਂ ਨੂੰ ਸਵਾਲ ਪੁੱਛੋ ਪਿੰਡਾਂ ਦੇ ਵਿੱਚ ਕਿ ਤੁਸੀਂ ਝੂਠੇ ਅੰਕੜੇ ਨਹਿਰੀ ਪਟਵਾਰੀਆਂ ਦੇ ਜ਼ਰੀਏ ਕਿਉਂ ਕਰਵਾ ਰਹੇ ਹੋ? ਇਹ ਅੱਜ ਦਾ ਇੱਕ ਬਹੁਤ ਅਹਿਮ ਮੁੱਦਾ ਸੀਗਾ। ਇੱਕ ਵਾਰ ਫਿਰ ਮੈਂ ਬਲਕੌਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੇਰੇ ਨਾਲ ਮਨੀਸ਼ ਬਾਂਸਲ ਜੀ, ਜੋ ਕੈਂਡੀਡੇਟ ਨੇ ਬਰਨਾਲਾ ਕਾਂਗਰਸ ਤੋਂ ਲੜੇ ਨੇ ਇਲੈਕਸ਼ਨ, ਮੇਰੇ ਨਾਲ ਸੱਜੇ ਪਾਸੇ ਸਰਦਾਰ ਕੁਲਦੀਪ ਸਿੰਘ ਜੀ ਕਾਲਾ ਢਿੱਲੋਂ, ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ, ਅਤੇ ਪਿੱਛੇ ਸਾਡੇ ਸਤਿਕਾਰਯੋਗ ਐਮਸੀਜ਼ ਔਰ ਫਾਰਮਰ ਐਮਸੀਜ਼ ਔਰ ਕਾਂਗਰਸ ਦੇ ਬਲਾਕ ਪ੍ਰੈਜ਼ੀਡੈਂਟਸ, ਉਹ ਸਾਰੇ ਵਿਰਾਜਮਾਨ ਨੇ। ਤੁਹਾਡਾ ਇਸ ਤੇ ਆਉਣ ਦਾ ਬਹੁਤ ਸ਼ੁਕਰੀਆ।
ਖਹਿਰਾ ਸਾਹਿਬ, ਜਿਹੜਾ ਇੱਕ ਮਿੰਟ, ਇੱਕ ਮਿੰਟ, ਪ੍ਰੈਸ ਕਰਾਂਗੇ ਜੀ, ਇੱਕ ਮਿੰਟ। ਇੱਕ ਮਿੰਟ ਖੜਦਾ ਜਾ ਤੂੰ ਕਿਉਂ ਬੋਲਦਾ? ਜਿਹੜਾ ਪਿਛਲਾ ਆਪਣੀ ਸਰਕਾਰਾਂ ਨੇ ਨਹਿਰੀ ਮਾਮਲਾ ਮਾਫ ਕੀਤਾ ਹੋਇਆ ਸੀ, ਕੀ ਉਹ ਵੀ ਵਿੱਚ ਹੀ ਉਗਰਾਹ ਲਿਆ ਗਿਆ?
ਆਹੀ ਤਾਂ ਮੈਂ ਕਹਿ ਰਿਹਾ ਤੁਹਾਨੂੰ, ਆ ਅਕਾਲੀ ਦਲ ਦੀ ਸਰਕਾਰ ਵੇਲੇ ਨੋਟੀਫਿਕੇਸ਼ਨ ਪਹਿਲਾਂ ਇੱਕ ਵਾਰੀ ਇਸ਼ੂ ਹੋਈ ਸੀ, ਲੇਕਿਨ ਉਹਨਾਂ ਨੇ ਹੋਲਡ ਕਰਤੀ। ਕਾਂਗਰਸ ਦੇ ਰਾਜ ਵਿੱਚ ਅਮਰਿੰਦਰ ਸਿੰਘ ਨੇ ਕੋਈ ਨਹਿਰੀ ਪਾਣੀ ਜਿਹੜਾ ਸੀਗਾ ਉਹਦਾ ਮਾਮਲਾ ਨਹੀਂ ਉਹਦਾ ਕੋਈ ਉਗਰਾਹੀ ਨਹੀਂ ਕੀਤੀ, ਉਹਦੀ ਰਿਕਵਰੀ ਨਹੀਂ ਕੀਤੀ। ਆਮ ਆਦਮੀ ਪਾਰਟੀ ਦੀ ਸਰਕਾਰ ਨੇ 326 ਕਰੋੜ ਰੁਪਏ।
ਪਿਛਲਾ ਵੀ ਇਨਕਲੂਡ ਕਰਤਾ ਵਿੱਚ ਜੀ?
ਪੜਨ
ਪਿਛਲਾ ਵੀ ਇਨਕਲੂਡ ਕਰਤਾ ਵਿੱਚ?
ਆਹ ਏਰੀਆਜ਼ ਦਿੱਤੇ ਨੇ ਜੀ ਸਾਰਾ 326 ਕਰੋੜ ਰੁਪਏ ਦਾ। ਤੁਸੀਂ ਪੜ੍ਹ ਸਕਦੇ ਹੋ ਕਿ ਇਹ ਟਾਈਮ ਪੀਰੀਅਡ ਇਹਦਾ ਮੈਂ ਦੱਸ ਦਿੰਦਾ ਜੀ।
ਇਹਦਾ ਟਾਈਮ ਪੀਰੀਅਡ ਕੀ ਹੈ? ਟਾਈਮ ਪੀਰੀਅਡ ਕੀ ਹੈ?
ਟਾਈਮ ਪੀਰੀਅਡ ਇਹਦਾ ਹੈਗਾ, ਉਪਰੋਕਤ ਵਿਸ਼ੇ ਸੰਬੰਧੀ ਆਪ ਦੇ ਹਲਕੇ ਦਫ਼ਤਰਾਂ ਵਿੱਚੋਂ ਭੇਜੀ ਗਈ ਸੂਚਨਾ ਅਨੁਸਾਰ ਵਾਟਰ ਸੈਸ ਮਾਮਲਾ ਸਾਲ 2023-24 ਤੱਕ ਦਾ ਬਕਾਇਆ ਵਸੂਲਣਯੋਗ ਹੁਕਮ ਹੇਠ ਅਨੁਸਾਰ ਜਿਹੜਾ ਹੈ ਖੜੀ ਦਰਸਾਈ ਗਈ ਹੈ। ਆ ਜਿਹੜਾ ਰਕਬਾ ਖੜੀ ਦਰਸਾਇਆ ਗਿਆ ਲੁਧਿਆਣੇ ਦਾ ਜਾਂ ਸ਼ਾਇਦ ਆਪਣਾ ਸੰਗਰੂਰ ਦਾ, ਹੁਸ਼ਿਆਰਪੁਰ ਦਾ, ਪਟਿਆਲੇ ਦਾ, ਫਿਰੋਜ਼ਪੁਰ ਦਾ, ਭਾਖੜਾ ਮੇਨ ਲਾਈਨ ਦਾ, ਇਹ ਸਾਰੀਆਂ ਗੱਲਾਂ, ਇਹ ਰਿਕਵਰੀ ਜਿਹੜੀ ਹੈਗੀ ਆ, ਇਹ ਪੁਰਾਣਾ ਬਕਾਇਆ ਵੀ ਰਿਕਵਰ ਕਰਨ ਨੂੰ ਆਮ ਆਦਮੀ ਪਾਰਟੀ ਨੇ ਕੀਤਾ। ਜਿਹੜੇ ਕਹਿੰਦੇ ਸੀ ਕਾਂਗਰਸ ਅਕਾਲੀ ਦਲ ਬਹੁਤ ਮਾੜੇ, ਇਹਨਾਂ ਨੇ ਤਾਂ ਉਹਨਾਂ ਦਾ ਬਕਾਇਆ ਵੀ ਚੱਕ ਕੇ ਲੋਕਾਂ ਦੇ, ਕਿਸਾਨਾਂ ਦੇ ਸਿਰ ਦੇ ਉੱਤੇ ਪਾ ਦਿੱਤਾ ਜੀ।
ਖਹਿਰਾ ਸਾਹਿਬ, ਇਹ ਜਿਹੜਾ ਬਕਾਏ ਦੀ ਤੁਸੀਂ ਕਰੋੜਾਂ ਰੁਪਏ ਦੀ ਗੱਲ ਕਰਦੇ ਹੋ, ਤੁਹਾਡੀ ਸਰਕਾਰ ਮੌਕੇ ਵੀ ਇਹ ਹੋਲਡ ਸੀ, ਇਹ ਮਾਫ ਤਾਂ ਫਿਰ ਤੁਸੀਂ ਵੀ ਨਹੀਂ ਕੀਤਾ ਇਹ।
ਖੈਰ ਸਾਹਿਬ, ਡੈਮ ਚੋਂ ਵੀ ਆਪਣੀ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਹੈ।
ਕੋਈ ਗੱਲ ਨਹੀਂ, ਮਾਫ ਨਹੀਂ ਕੀਤਾ ਲੇਕਿਨ ਰਿਕਵਰ ਵੀ ਨਹੀਂ ਕੀਤਾ। ਆਮ ਆਦਮੀ ਪਾਰਟੀ ਦੱਸੇ ਕਿ ਉਹ ਰਿਕਵਰ ਕਰਨ ਦੇ ਹੁਕਮ ਕਿਉਂ ਜਾਰੀ ਕਰ ਰਿਹਾ। ਇਹ ਪੈਂਡਿੰਗ ਪੈਂਡਿੰਗ ਚੱਲਿਆ ਆ ਰਿਹਾ ਸੀਗਾ ਕਿਸੇ ਸਰਕਾਰ ਨੇ, ਕਿਉਂਕਿ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੀ ਵਿੱਤੀ ਹਾਲਤ ਬਹੁਤ ਮਾੜੀ ਆ। ਇਸ ਕਰਕੇ ਮਗਰਲੀਆਂ ਜਿਹੜੀਆਂ ਸਰਕਾਰਾਂ ਨੂੰ ਨਿੱਤ ਦਿਨ ਭਗਵੰਤ ਮਾਨ ਗਾਲਾਂ ਕੱਢਦਾ, ਉਹਨੇ ਰਿਕਵਰ ਨਹੀਂ ਕੀਤਾ। ਇਹ ਤੁਸੀਂ ਤਾਂ ਰਿਕਵਰ ਕਰਨ ਦੇ ਹੁਕਮ ਦਿੱਤੇ, ਇਹਦੇ ਬਾਰੇ ਦੱਸੋ।
ਖੈਰਾ ਸਾਹਿਬ, ਆਪਣੀ ਡੈਮ ਚੋਂ ਵੀ, ਭਾਖੜਾ ਡੈਮ ਚੋਂ ਵੀ ਹਿੱਸੇਦਾਰੀ ਖਤਮ ਕਰ ਦਿੱਤੀ ਗਈ ਹੈ।
2 ਮਿੰਟ ਇਹਨਾਂ ਦਾ ਸ਼ੁਰੂ ਕਰ ਲੈਣੇ ਇੱਕ ਵਾਰ।
ਹਾਂਜੀ।
ਸ਼ੁਰੂ ਕਰ ਲਈ ਪ੍ਰੈਸ ਕਾਨਫਰੰਸ? ਹੋ ਗਈ? ਤੁਹਾਡਾ ਪੂਰਾ ਹੋ ਗਿਆ ਜੀ?
ਹਾਂਜੀ, ਹੋ ਗਿਆ, ਹੋ ਗਿਆ।
ਬਾਈਕ ਆਓ ਹੀ ਮੂਹਰੇ ਆਓ, ਆਓ ਕਰਾਂ।
ਓਕੇ, ਅਸੀਂ ਨਵਾਂ ਪ੍ਰਾਈਮ ਪ੍ਰਾਈਮ ਓਕੇ।
ਖਹਿਰਾ ਸਾਹਿਬ, ਅੱਜ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਆ ਤੇ ਕੀ ਮਤਲਬ ਆ ਅੱਜ ਪ੍ਰੈਸ ਕਾਨਫਰੰਸ ਦਾ?
ਦੇਖੋ, ਇੱਕ ਤਾਂ ਸੀਗਾ ਕਿ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਕਿ ਸਾਡੇ ਹੋਣਹਾਰ ਵਿਸ਼ਵ ਪੱਧਰੀ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੇ ਪਿਤਾ ਹਨ, ਇਹਨਾਂ ਨੇ ਜੋ ਦੁਖਾਂਤ ਭੋਗਿਆ 2 ਸਾਲ ਤੋਂ, ਗੈਂਗਸਟਰਸ ਨੇ ਕਤਲ ਕੀਤਾ। ਸਭ ਤੋਂ ਪਹਿਲਾਂ ਇਹਨਾਂ ਦੀ ਸਿਕਿਉਰਿਟੀ ਵਿਡਰਾਅ ਕਰਕੇ ਜੋ ਭਗਵੰਤ ਮਾਨ ਦੀ ਸਰਕਾਰ ਨੇ ਨਲਾਇਕੀ ਕੀਤੀ, ਬਲਤੇਜ ਪੰਨੂ ਵਰਗੇ ਨਲਾਇਕ ਪੱਤਰਕਾਰਾਂ ਨੇ ਉਸ ਨੂੰ ਆਪਣੇ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਸ਼ੇਅਰ ਕੀਤਾ। 24 ਘੰਟਿਆਂ 'ਚ ਇਹਨਾਂ ਦੇ ਪੁੱਤ ਨੂੰ ਗੈਂਗਸਟਰਾਂ ਨੇ ਮਾਰਤਾ। ਜਿਹੜੇ ਗੈਂਗਸਟਰ ਫੜੇ ਗਏ, ਉਹ ਜੇਲ੍ਹਾਂ 'ਚੋਂ ਅੰਦਰ ਟੀਵੀ ਇੰਟਰਵਿਊਜ਼ ਦੇ ਰਹੇ ਨੇ, ਦੇਸ਼ ਦੇ ਟੌਪ ਦੇ ਚੈਨਲਸ ਨੂੰ Interview ਦਿੱਤੀਆਂ। ਸਾਲ ਹੋ ਗਿਆ, ਕਿਸੇ ਪੰਜਾਬ ਪੁਲਿਸ ਦੇ ਏਡੀਜੀਪੀ ਦੀ ਇਨਕੁਆਇਰੀ ਰਿਪੋਰਟ ਦੱਸੀ ਨਹੀਂ ਕਿ ਉਹ ਇੰਟਰਵਿਊਜ਼ ਕਿਉਂ ਕੀਤੀਆਂ। ਇਹਨਾਂ ਦਾ ਬੱਚਾ ਪੈਦਾ ਹੋਇਆ ਦੂਸਰਾ ਸ਼ੁਭਦੀਪ ਆਇਆ, ਉਹਦੇ ਤੇ ਮੈਂਟਲ ਟੌਰਚਰ ਕਰਨ ਲਈ ਬੀਜੇਪੀ ਦੀ ਚਿੱਠੀ ਮੰਗਵਾ ਕੇ ਦਿੱਲੀਓਂ ਤੁਰੰਤ ਸਿਵਲ ਸਰਜਨ ਬਠਿੰਡਾ ਦੇ ਉੱਤੇ ਪ੍ਰੈਸ਼ਰ ਪਾ ਕੇ ਕਿ ਕਿਸੇ ਤਰੀਕੇ ਨਾਲ ਇਹ ਬੱਚਾ ਪੈਦਾ ਹੋਣ ਤੋਂ ਵੀ ਰੋਕਿਆ। ਤੁਸੀਂ ਸੁਣਿਆ ਸਾਰਾ ਕੁਝ ਜੋ ਕਹਿਣਾ। ਇਸ ਲਈ ਇਹਨਾਂ ਦੀ ਇਨਸਾਫ ਦੀ ਲੜਾਈ ਬਕਾਇਆ ਆਉਣ ਵਾਲੇ ਸਮੇਂ ਵਿੱਚ ਇੰਡੀਆ ਅਲਾਇੰਸ ਰਾਹੀਂ ਅਸੀਂ ਲੜਾਂਗੇ ਔਰ ਜੋ ਇਹਨਾਂ ਨੇ ਸਾਨੂੰ ਸਪੋਰਟ ਦੇਣ ਦਾ ਫੈਸਲਾ ਕੀਤਾ, ਮੈਂ ਸਰਦਾਰ ਬਲਕੌਰ ਸਿੰਘ ਜੀ ਸਿੱਧੂ ਸਾਹਿਬ ਦੇ ਸਮੂਹ ਪਰਿਵਾਰ, ਆਪਣੀ ਭੈਣ ਚਰਨ ਕੌਰ ਜੀ ਦਾ ਤਹਿ ਦਿਲ ਤੋਂ ਧੰਨਵਾਦੀ ਹਾਂ। ਇਕੱਲਾ ਸੰਗਰੂਰ ਨਹੀਂ, ਬਠਿੰਡਾ ਨਹੀਂ, ਗੁਰਦਾਸਪੁਰ ਨਹੀਂ, ਲੁਧਿਆਣਾ, ਬਲਕਿ ਸਮੂਹ ਪੰਜਾਬ ਦੇ ਸਾਰੇ ਕਾਂਗਰਸ ਕੈਂਡੀਡੇਟਸ ਦਾ ਸਪੋਰਟ ਕੀਤੀ, ਉਹਦੇ ਲਈ ਮੈਂ ਇਹਨਾਂ ਦਾ ਬਹੁਤ ਧੰਨਵਾਦੀ। ਦੂਸਰਾ ਮਸਲਾ ਸੀ ਕਿ ਆਹ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬ ਗਵਰਨਮੈਂਟ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤੀ ਹੈ 14 ਮਈ 2024 ਦੀ। ਇਸ ਦੇ ਤਹਿਤ ਉਹਨਾਂ ਨੇ ਜਿਹੜਾ ਵਾਟਰ ਸੈਸ ਸੀ, ਜਿਹੜਾ ਮਾਮਲਾ ਪਿਛਲੇ ਕੁਝ ਦਹਾਕਿਆਂ ਤੋਂ ਕਿਸੇ ਸਰਕਾਰ ਨੇ ਨਹੀਂ ਰਿਕਵਰ ਕੀਤਾ ਸੀ, ਇਹਨਾਂ ਨੇ 326 ਕਰੋੜ ਰੁਪਈਆ ਰਿਕਵਰ ਕਰਨ ਦੇ ਹੁਕਮ ਦਿੱਤੇ ਨੇ। ਇੱਥੋਂ ਸਾਫ਼ ਹੋ ਗਿਆ ਕਿ ਭਗਵੰਤ ਮਾਨ ਜਿਵੇਂ ਕਿਸਾਨਾਂ ਦੇ ਅੰਦੋਲਨ ਵਿੱਚ ਉਹਨੇ ਬੀਜੇਪੀ ਨੂੰ ਕੁੱਟਣ ਦਿੱਤਾ, ਸ਼ੁਭਦੀਪ ਮਾਰਨ ਦਿੱਤਾ, ਪ੍ਰੀਤਪਾਲ ਡੈਮੇਜ ਹੋਣ ਦਿੱਤਾ, ਲੱਤਾਂ ਬਾਹਾਂ ਤੋੜਤੀਆਂ ਹਰਿਆਣਾ ਪੁਲਿਸ ਨੇ, ਇੱਥੇ ਵੀ ਕੇਂਦਰ ਸਰਕਾਰ ਦੀ ਚਾਲ ਦੇ ਉੱਤੇ ਪੰਜਾਬ ਦੇ ਕਿਸਾਨਾਂ ਦੇ ਉੱਤੇ ਅੱਗੇ ਬੋਝ ਪਾਉਣ ਜਾ ਰਿਹਾ। ਔਰ ਇੱਕ ਨਾਲ ਮਸਲਾ ਮੈਂ ਜੋ ਉਠਾਇਆ ਕਿ ਨਹਿਰੀ ਵਿਭਾਗ ਵਿੱਚ ਕ੍ਰਿਸ਼ਨ ਕੁਮਾਰ ਕਿਸੇ ਡਿਊਬੀਅਸ ਹਿਡਨ ਏਜੰਡੇ ਦੇ ਤਹਿਤ ਹਰਿਆਣਾ, ਦਿੱਲੀ ਨੂੰ ਫਾਇਦਾ ਦੇਣ ਲਈ ਨਹਿਰੀ ਵਿਭਾਗ ਦੇ ਪਟਵਾਰੀਆਂ ਤੇ ਪ੍ਰੈਸ਼ਰ ਪਾ ਰਹੇ ਨੇ ਕਿ ਤੁਸੀਂ ਝੂਠੇ ਅੰਕੜੇ ਪੇਸ਼ ਕਰੋ। ਅਸਲ ਵਿੱਚ ਨਹਿਰੀ ਪਾਣੀ ਪਿੰਡਾਂ ਦੇ ਵਿੱਚ ਖਾਲਿਆਂ, ਟੇਲੈਂਡਾਂ ਤੱਕ ਕੇਵਲ 17% ਪਹੁੰਚ ਰਿਹਾ ਹੈ, ਪਰ ਇਹ ਕਹਿ ਰਹੇ ਨੇ ਕਿ ਤੁਸੀਂ ਪਟਵਾਰੀਆਂ ਨੂੰ ਕਿਹਾ ਕਿ ਤੁਸੀਂ ਲਿਖੋ ਕਿ 100% ਪਾਣੀ ਸਾਰਾ ਜਿਹੜਾ ਹੈ ਪੰਜਾਬ ਦਾ ਨਹਿਰਾਂ ਦਾ ਪਾਣੀ ਅਖੀਰ ਤੱਕ ਪਹੁੰਚ ਰਿਹਾ। ਇਸ ਤਰ੍ਹਾਂ ਕਰਨ ਨਾਲ ਖਤਰਾ ਇਹ ਆ ਕਿ ਸਾਡਾ ਕੇਸ ਸੁਪਰੀਮ ਕੋਰਟ ਵਿੱਚ ਐਸਵਾਈਐਲ ਦਾ ਬਹੁਤ ਵੀਕ ਹੋਵੇਗਾ। ਕੱਲ ਨੂੰ ਹਰਿਆਣਾ ਤੇ ਦਿੱਲੀ ਸਰਕਾਰ ਕਹੇਗੀ ਕਿ ਇਹ ਤਾਂ ਕਹਿੰਦੇ ਸਾਨੂੰ ਪਾਣੀ ਘਾਟ ਹੈ ਜੀ, ਇਹਨਾਂ ਦਾ ਤਾਂ ਜਿਹੜਾ ਨਹਿਰਾਂ ਦਾ ਪਾਣੀ 100% ਇਰੀਗੇਸ਼ਨ ਵਾਸਤੇ ਕੱਲੇ ਕੱਲੇ ਟੇਲ ਐਂਡ ਤੱਕ ਪਹੁੰਚਿਆ, ਜਦ ਕਿ ਪਹੁੰਚ ਨਹੀਂ ਰਿਹਾ। ਔਰ ਇਹਨਾਂ ਨੇ ਪਟਵਾਰੀਆਂ ਦੇ ਉੱਤੇ ਜ਼ੁਲਮ ਕਰਦਿਆਂ ਜਸਕਰਨ ਸਿੰਘ ਗਹਿਰੀ ਬੁੱਟਰ ਜੋ ਪ੍ਰਧਾਨ ਆ, ਉਸ ਤੇ ਪਰਚਾ ਦਰਜ ਕਰਤਾ, ਉਹਨੂੰ ਸਸਪੈਂਡ ਕਰਤਾ, ਉਹਨੂੰ ਚਾਰਜ ਸ਼ੀਟ ਕਰਤਾ, ਦਰਜਨਾਂ ਸੈਂਕੜੇ ਪਟਵਾਰੀਆਂ ਨੂੰ ਟੌਰਚਰ ਕੀਤਾ, ਡਿਪਾਰਟਮੈਂਟਲ ਇਨਕੁਆਇਰੀਆਂ ਖੋਲਤੀਆਂ ਔਰ ਬਾਗਬਾਨੀ ਦਾ ਜਿਹੜਾ ਪਾਣੀ ਦੀ ਕਟੌਤੀ ਕਰਤੀ। ਔਰ ਇਸੇ ਤਰ੍ਹਾਂ ਨਾਲ ਜੋ ਇਹ ਝੂਠ ਬੋਲਿਆ ਜਾ ਰਿਹਾ, ਅੰਕੜੇ ਫਰਜ਼ੀ ਪੇਸ਼ ਕੀਤੇ ਜਾ ਰਹੇ, ਮੈਨੂੰ ਸ਼ੁਬਾ ਵਾ ਕਿ ਕ੍ਰਿਸ਼ਨ ਕੁਮਾਰ ਆਈਦਰ ਦਿੱਲੀ ਦੀ ਗੇਮ ਖੇਡ ਰਿਹਾ ਜਾਂ ਕੇਜਰੀਵਾਲ ਦੀ ਗੇਮ ਖੇਡ ਰਿਹਾ ਜਾਂ ਸੰਦੀਪ ਪਾਠਕ ਦੀ ਜਾਂ ਰਾਘਵ ਚੱਢੇ ਦੀ ਗੇਮ ਖੇਡ ਰਿਹਾ। ਭਗਵੰਤ ਮਾਨ ਨੂੰ ਇਹਨਾਂ ਦੋਨਾਂ ਮੁੱਦਿਆਂ ਦੇ ਉੱਤੇ ਆਪਣਾ ਪੱਖ ਸਾਫ਼ ਕਰਕੇ ਪੰਜਾਬ ਦੇ ਕਿਸਾਨਾਂ ਦੇ ਅੱਗੇ ਸਫਾਈ ਦੇਣੀ ਚਾਹੀਦੀ ਹੈ।
ਖਹਿਰਾ ਸਾਹਿਬ, ਮਾਨ ਸਾਹਿਬ ਕਹਿੰਦੇ ਆ ਕਿ ਪਾਣੀਆਂ ਦੇ ਮਸਲੇ ਤੇ ਉਹਨਾਂ ਨੇ ਕਿਹਾ ਕਿ ਨਹਿਰੀ ਪਾਣੀ ਅਸੀਂ ਇੰਨਾ ਦੇਤਾ ਕਿ 14 ਲੱਖ ਟਿਊਬਵੈੱਲ ਸੀਗਾ ਪੰਜਾਬ ਦੇ ਵਿੱਚ, ਕਹਿੰਦੇ 6 ਲੱਖ ਟਿਊਬਵੈੱਲ ਰੁਕ ਜੂਗਾ, ਇੰਨਾ ਕਹਿੰਦੇ ਅਸੀਂ ਨਹਿਰੀ ਪਾਣੀ ਦਿੱਤਾ।
ਮੀਤ ਆਪਣੇ ਉਹਦੇ ਦੋਸ਼ੀਆਂ ਨੂੰ ਲਈ ਫਿਰਦਾ ਸਿੱਧੂ ਮੂਸੇਵਾਲੇ ਦੇ।
ਨਹੀਂ, ਇਹ ਸਾਰਾ ਝੂਠ ਹੈ ਨਾ। ਆਹ ਦੇਖੋ, ਪਟਵਾਰੀਆਂ ਨੇ ਡਿਟੇਲਡ, ਹਲੇ ਅੱਜ ਉਹਨਾਂ ਦੀ ਮੀਟਿੰਗ ਹੋ ਰਹੀ ਹੈ ਬਠਿੰਡੇ ਵਿੱਚ, ਕੰਪਲੀਟ ਨਹਿਰੀ ਪਟਵਾਰ ਯੂਨੀਅਨ ਨੇ ਇਸ ਨੂੰ ਫਰਾਡ ਕਰਾਰ ਦਿੱਤਾ ਵਾ ਕਿ ਸਾਡੇ ਤੇ ਦਬਾਅ ਪਵਾ ਕੇ 17, 18%, 20% ਪਾਣੀ ਜਿਹੜਾ ਇਰੀਗੇਸ਼ਨ ਦਾ ਜਾ ਰਿਹਾ ਨਹਿਰੀ, ਉਹਨੂੰ 100% ਕਹਾ ਰਹੇ ਨੇ ਔਰ ਸਾਡੇ ਤੇ ਪਰਚੇ ਦਰਜ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਸਸਪੈਂਡ ਕਰ ਰਹੇ ਨੇ, ਸਾਡੇ ਪਟਵਾਰੀਆਂ ਨੂੰ ਚਾਰਜ ਸ਼ੀਟ ਕਰ ਰਹੇ ਨੇ। ਉਹ ਇੱਕ ਅੱਧੇ ਦਿਨ ਵਿੱਚ ਪ੍ਰੈਸ ਕਾਨਫਰੰਸ ਕਰਨ ਆ ਰਹੇ, ਪਹਿਲਾਂ ਵੀ ਉਹਨਾਂ ਲੁਧਿਆਣੇ ਮੀਟਿੰਗ ਕਰ ਦਿੱਤੀ ਆ। ਇਹ ਅੰਕੜੇ ਫੇਕ ਨੇ ਔਰ ਕ੍ਰਿਸ਼ਨ ਕੁਮਾਰ ਤੇ ਭਗਵੰਤ ਮਾਨ ਦੱਸਣ ਕਿ ਇਹ ਕਿਹੜੇ ਦਿੱਲੀ ਦੇ ਕਿਹੜੇ ਆਕਾ ਦੇ ਕਹਿਣ ਦੇ ਉੱਤੇ ਫੇਕ ਅੰਕੜੇ ਪੇਸ਼ ਕੀਤੇ ਜਾ ਰਹੇ ਨੇ।
ਖਹਿਰਾ ਸਾਹਿਬ, ਹਮੀਦੀ ਪਿੰਡ ਵਿੱਚ ਅੱਜ ਮੀਤ ਹੇਰ ਤੇ ਪੰਡੋਰੀ ਦਾ ਅੱਜ ਵਿਰੋਧ ਹੋ ਰਿਹਾ ਇੱਥੇ ਲੋਕਾਂ ਵੱਲੋਂ।
ਜਿਹੜੇ ਬਰਨਾਲੇ ਦੇ ਵਿੱਚ
ਦੇਖੋ, ਵਿਰੋਧ ਤਾਂ ਇਹਨਾਂ ਦਾ ਹੋਣਾ ਹੀ ਆ, ਜਦ ਇਹ ਕਿਸਾਨ ਵਿਰੋਧੀ ਫੈਸਲੇ ਲੈ ਰਹੇ ਨੇ, ਜਦ ਇਹਨਾਂ ਨੇ ਕਿਸਾਨਾਂ ਦੇ ਅੰਦੋਲਨ ਵਿੱਚ ਨਿਹੱਥੇ ਕਿਸਾਨਾਂ ਨੂੰ ਹਰਿਆਣਾ ਪੁਲਿਸ ਨੂੰ ਕੁੱਟਣ ਦਿੱਤਾ। ਘੱਗਰ ਦਰਿਆ ਵਿੱਚ, ਹਰਿਆਣਾ ਘੱਗਰ ਦਰਿਆ ਸਾਡਾ ਹਰਿਆਣਾ, ਉੱਥੇ ਵੜ ਕੇ ਜਿਹੜੀ ਬੈਰੀਕੇਡਿੰਗ ਆ ਉਹ ਪੰਜਾਬ ਦੀ ਧਰਤੀ ਤੇ ਆ। ਇੰਨਾ ਕੁਝ ਹੋਇਆ, ਕੁੱਟਿਆ ਗਿਆ, ਟਰੈਕਟਰ ਭੰਨੇ ਗਏ, ਸੈਂਕੜੇ ਕਿਸਾਨ ਜ਼ਖਮੀ ਹੋ ਗਏ ਔਰ ਸ਼ੁਭਕਰਨ ਦਾ ਕਤਲ ਹੋ ਗਿਆ, ਪ੍ਰੀਤਪਾਲ ਦੀਆਂ ਹੱਡੀਆਂ ਤੋੜਤੀਆਂ, ਪਰ ਭਗਵੰਤ ਮਾਨ ਨੇ ਤਾਂ ਕੋਈ ਪਰਚਾ ਨਹੀਂ ਦਰਜ ਕੀਤਾ। ਇੱਕ ਜ਼ੀਰੋ FIR ਦਰਜ ਕੀਤੀ ਸ਼ੁਭਕਰਨ ਦੀ ਅਣਪਛਾਤੇ ਪੁਲਿਸ ਵਾਲਿਆਂ ਦੇ ਖਿਲਾਫ। ਇਸ ਕਰਕੇ ਉਹਨਾਂ ਦਾ ਵਿਰੋਧ ਜਾਇਜ਼ ਹੈ ਔਰ ਮੈਂ ਸਮਝਦਾ ਕਿਸਾਨ ਜਥੇਬੰਦੀਆਂ ਨੂੰ, ਬੀਜੇਪੀ ਔਰ ਆਮ ਆਦਮੀ ਪਾਰਟੀ ਦੇ ਲੋਕਾਂ ਨੂੰ ਸਵਾਲ ਹਰ ਪਿੰਡ ਵਿੱਚ ਕਿਸਾਨਾਂ ਨੂੰ, ਸਧਾਰਨ ਕਿਸਾਨਾਂ ਨੂੰ ਅਪੀਲ ਕਰੂੰਗਾ, ਪੁੱਛੋ ਕਿ ਸਾਡਾ 326 ਕਰੋੜ ਰੁਪਇਆ ਮਾਮਲਾ ਸਾਡੇ ਉੱਤੇ ਕਿਉਂ ਥੋਪਿਆ ਜਾ ਰਿਹਾ।
ਖਹਿਰਾ ਸਾਹਿਬ, ਪਾਣੀਆਂ ਦੀ ਗੱਲ
ਅੱਜ
ਕਿਸਾਨਾਂ ਵੱਲੋਂ ਉਹਨਾਂ ਤੇ ਹਮਲਾ
ਕਰਦੇ, ਸਭ ਤੋਂ ਡੂੰਘਾ ਪਾਣੀ ਬਰਨਾਲੇ ਏਰੀਏ ਦੇ ਵਿੱਚ ਆ, ਸੰਗਰੂਰ ਏਰੀਏ ਦੇ ਵਿੱਚ 120 ਫੁੱਟ ਤੇ ਪਾਣੀ ਚਲਾ ਗਿਆ।
ਅੱਜ ਬਰਨਾਲਾ ਬੰਦ ਹੈ ਜੀ।
ਇਹਨੂੰ ਲੈ ਕੇ ਤੁਹਾਡੇ ਕੋਲੇ ਕੀ ਵਿਜ਼ਨ ਆ ਕਿ ਇੰਨਾ ਪਾਣੀ ਡੂੰਘਾ ਜਿਹੜਾ ਹੋ
ਦੇਖੋ, ਬਹੁਤ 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 ਇੰਪੋਰਟੈਂਟ ਸਵਾਲ ਕੀਤਾ। ਦੇਖੋ, ਸਭ ਤੋਂ ਜ਼ਿਆਦਾ ਵਾਟਰ ਟੇਬਲ ਜਿਹੜਾ ਉਹ ਸੰਗਰੂਰ ਔਰ ਬਰਨਾਲੇ ਜ਼ਿਲ੍ਹਿਆਂ ਵਿੱਚ ਜਿਹੜਾ ਡਿਪਲੀਸ਼ਨ ਹੈ, ਜਿਹੜਾ ਪਾਣੀ ਜ਼ਮੀਨ ਦੇ ਥੱਲੇ ਉਹਦੀ ਸਤ੍ਹਾ, ਕਿਉਂਕਿ 14 ਲੱਖ ਟਿਊਬਵੈੱਲ ਨਾਲ ਅਸੀਂ ਪਾਣੀ ਕੱਢ ਰਹੇ ਹਾਂ ਝੋਨੇ ਦੀ ਫਸਲ। ਤੁਹਾਨੂੰ ਪਤਾ ਕਿ 1 ਕਿਲੋ ਚੌਲ ਪੈਦਾ ਕਰਨ ਵਾਸਤੇ 3 ਤੋਂ ਲੈ ਕੇ 4000 ਲੀਟਰ ਪਾਣੀ ਚਾਹੀਦਾ। ਭਗਵੰਤ ਮਾਨ ਨੇ 2 ਸਾਲਾਂ ਵਿੱਚ ਇਹਦੇ ਤੇ ਕੋਈ ਰਾਏ ਨਹੀਂ ਕੀਤੀ ਕਿ ਗਰਾਊਂਡ ਵਾਟਰ ਰੀਚਾਰਜ ਕਿੱਦਾਂ ਕਰਨਾ। ਮੇਰੇ ਕੋਲ ਸਿੰਪਲ ਪ੍ਰਪੋਜ਼ਲ, ਜਿਹੜਾ ਕਿ ਮੈਂ ਇਹਨੂੰ ਦੱਸਣਾ ਚਾਹੁੰਦਾ ਸੀ, ਮਿਲਣਾ ਚਾਹੁੰਦਾ ਸੀ, ਲੇਕਿਨ ਮਿਲਿਆ ਨਹੀਂ ਨਫ਼ਰਤ ਦੀ ਭਾਵਨਾ ਦੇ ਨਾਲ। ਮੈਂ ਕਹਿੰਦਾ ਕਿ ਕੇਂਦਰ ਸਰਕਾਰ ਜਿਹੜਾ ਸਾਡਾ CCL limit ਹੈ, ਜਿਹੜਾ ਕਣਕ ਤੇ ਝੋਨਾ ਹਰ ਸਾਲ ਕੇਂਦਰ ਸਰਕਾਰ ਖਰੀਦਦਾ, ਉਹ 75,000 ਕਰੋੜ ਰੁਪਏ ਦੀ CCL limit ਹੈ, ਕੈਸ਼ ਕ੍ਰੈਡਿਟ ਲਿਮਿਟ ਜਿਹੜਾ ਭਾਰਤ ਸਰਕਾਰ ਸਾਨੂੰ ਦਿੰਦਾ, ਉਹਦੇ ਚੋਂ 40,000 ਕਰੋੜ ਰੁਪਏ ਦਾ ਝੋਨਾ ਖਰੀਦਿਆ ਜਾ ਰਿਹਾ। ਮੇਰੀ ਪ੍ਰਪੋਜ਼ਲ ਹੈ ਕਿ ਪਹਿਲੇ ਸਾਲ 20,000 ਕਰੋੜ ਰੁਪਈਆ ਝੋਨੇ ਦੀ ਖਰੀਦ ਦਾ ਪੈਸਾ ਇੱਕ ਸਾਈਡ ਤੇ ਰੱਖ ਕੇ ਕੁਝ ਸਾਉਣੀ ਦੀਆਂ ਫਸਲਾਂ, ਆਲਟਰਨੇਟ ਕ੍ਰੌਪਸ ਤੇ MSP ਦਿੱਤੀ ਜਾਵੇ ਝੋਨੇ ਦੇ ਬਰਾਬਰ, ਕਿਉਂਕਿ ਜੱਟਾਂ ਨੇ, ਜ਼ਿਮੀਂਦਾਰਾਂ ਨੇ ਉਦੋਂ ਤੱਕ ਝੋਨਾ ਨਹੀਂ ਛੱਡਣਾ ਜਦ ਤੱਕ ਉਹਨਾਂ ਨੂੰ ਝੋਨੇ ਦੇ ਬਰਾਬਰ ਆਮਦਨ ਨਾ ਹੋਈ 50, 60, 70 ਹਜ਼ਾਰ ਰੁਪਏ ਦੀ, ਜਿਹੜਾ ਕਿ ਅਸੀਂ ਕਹਿੰਦੇ ਕਿ ਉਸੇ CCL limit ਵਿੱਚ ਕੇਂਦਰ ਸਰਕਾਰ ਪੈਸਾ ਨਹੀਂ ਫਾਲਤੂ ਮੰਗਦੇ, ਉਹਦੇ ਪਹਿਲੇ ਸਾਲ 50% ਝੋਨੇ ਦੀ ਬਿਜਾਈ ਘਟਾਵੇ, ਅਗਲੇ ਸਾਲ 25 ਘਟਾਵੇ, ਅਖੀਰ ਵਿੱਚ ਸਾਰਾ ਝੋਨਾ ਖਤਮ ਤੇ ਪਾਣੀ ਦਾ ਵਾਟਰ ਟੇਬਲ ਪੰਜਾਬ ਦਾ ਆਪਣੇ ਆਪ ਰੀਚਾਰਜ ਹੋ ਕੇ ਉੱਪਰ ਆ ਜਾਏਗਾ।
ਖਹਿਰਾ ਸਾਹਿਬ, ਲੋਕ ਸਭਾ ਹਲਕਾ ਸੰਗਰੂਰ ਤੋਂ।